ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਤੇ ਮੇਲਾ ਮਨਾਇਆ ਜਾ ਰਿਹਾ ਤੇ ਕੀ ਕਹਿਣਾ ਚਾਹੋਗੇ, ਕਿਹੜੇ ਕਿਹੜੇ ਕਲਾਕਾਰ ਹਾਜ਼ਰ ਭਰੇ ਨੇ?
ਹਾਂਜੀ, ਬਾਬਾ ਕਾਲੇ ਸ਼ਾਹ ਦੇ ਦਰਬਾਰ ਤੇ ਹਰ ਸਾਲ 19 ਤੇ 20 ਹਾੜ ਨੂੰ ਤੇ 3 ਤੇ 4 ਜੁਲਾਈ ਨੂੰ ਜਿਹੜਾ ਮੇਲਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ। ਇਸ ਵਾਰ ਵੀ ਅੱਜ ਜਨੇ 4 ਜੁਲਾਈ ਨੂੰ ਪਹਿਲਾਂ ਵੀਰ ਜੈਲੀ ਜਿਹੜਾ ਸਿੰਗਰ, ਉਹ ਆਪਣਾ ਪ੍ਰੋਗਰਾਮ ਪੇਸ਼ ਕਰੂਗਾ ਰੰਗਾ ਰੰਗ। ਉਸ ਤੋਂ ਬਾਅਦ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਆਪਣਾ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ ਤੇ ਸ਼ਾਮ ਨੂੰ ਪ੍ਰੀਤ ਲੱਧੂ ਤੇ ਜਤਿੰਦਰ ਸਿੰਘ ਬੱਗਾ ਸਭਰਾ ਦੀਆਂ ਟੀਮਾਂ ਦੇ ਵਿੱਚ ਕਬੱਡੀ ਦਾ ਜਿਹੜਾ ਸ਼ੋਅ ਮੈਚ ਹੋਊਗਾ ਤੇ ਉਪਰੰਤ ਗੁਰੂ ਕਾ ਜਿਹੜਾ ਲੰਗਰ ਅਟੁੱਟ ਵਰਤੂਗਾ ਤੇ ਜੂਸ ਦਾ ਜਿਹੜਾ ਲੰਗਰ ਆ NRI ਵੀਰਾਂ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਲਗਾਇਆ ਗਿਆ ਤੇ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲਾਂ ਉਹ ਵੀ ਚੱਲ ਰਹੀਆਂ। ਤੇ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ, ਸੇਵਾ ਕਰਕੇ ਤੇ ਮੇਲੇ ਦਾ ਰੌਣਕ ਨੂੰ ਵਧਾਓ ਤੇ ਆਪਣਾ ਜੀਵਨ ਸਫਲਾ ਕਰੋ।
ਨਗਰ ਦੇ ਸਹਿਯੋਗ ਦੇ ਨਾਲ ਨਾਲ ਹੋਰ ਵੀ ਵੀਰਾਂ ਦੇ ਸਹਿਯੋਗ ਜਿਨ੍ਹਾਂ ਨੇ ਦਿੱਤਾ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੁੰਦੇ ਕਮੇਟੀ ਵੱਲੋਂ ਬੋਲਦੇ ਹੋਏ?
ਹਾਂ ਜੀ, ਬਹੁਤ ਧੰਨਵਾਦ ਕਰਦੇ ਆਪਦੇ NRI ਵੀਰਾਂ ਦਾ, ਜਿਨ੍ਹਾਂ ਸਾਨੂੰ ਪੂਰਨ ਸਹਿਯੋਗ ਦਿੱਤਾ ਤੇ ਪਿੰਡ ਦੇ ਗ੍ਰਾਮ ਪੰਚਾਇਤ ਸਭਰਾ ਦਾ, ਜਿਹੜਾ ਸਾਨੂੰ ਪੂਰਨ ਸਹਿਯੋਗ ਦਿੰਦੇ ਮੇਲੇ ਦੇ ਵਿੱਚ ਤੇ ਮੇਲੇ ਦੇ ਜਿਹੜਾ ਕਾਰਜ ਨੂੰ ਸਿਰੇ ਚੜ੍ਹਾਉਂਦੇ ਆ।
ਤੇ ਪੰਜਾਬ ਦੇ ਵਿੱਚ ਵੀ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਕਿ ਨਸ਼ਿਆਂ ਨੂੰ ਛੱਡ ਕੇ ਮੇਲਿਆਂ ਵੱਲ, ਕਬੱਡੀਆਂ ਵੱਲ, ਖੇਡਾਂ ਵੱਲ ਧਿਆਨ ਦੇ ਕੇ ਆਪਣੇ ਜਿਹੜਾ ਵਾ ਉਹ ਨਸ਼ੇ ਨੂੰ ਛੱਡ ਕੇ ਰਹਿਤ ਹੋ ਕੇ ਇੱਧਰ ਧਿਆਨ ਦਿੱਤਾ।
ਨੌਜਵਾਨ ਵੀਰਾਂ ਨੂੰ ਸਾਡੀ ਇਹੋ ਬੇਨਤੀ ਆ ਕਿ ਨਸ਼ਿਆਂ ਨੂੰ ਤਿਆਗ ਕੇ ਜਿਹੜਾ ਖੇਡਾਂ ਵੱਲ ਪ੍ਰੇਰਿਤ ਹੋਣ। ਸਾਡੀ ਇਹੋ ਬੇਨਤੀ ਆ ਨੌਜਵਾਨ ਵੀਰਾਂ ਨੂੰ ਜੀ।
ਜਿੰਨੀ ਵੀ ਸੰਗਤ ਆਈ ਆ, ਧੰਨਵਾਦ।
ਜਿਹੜੀ ਦੂਰੋਂ ਨੇੜਿਓਂ ਚੱਲ ਕੇ ਸੰਗਤ ਆਈ ਹੈ ਮੇਲੇ ਵਿੱਚ, ਇੰਨੀ ਗਰਮੀ ਦੇ ਬਾਵਜੂਦ ਮੇਲਾ ਬਾਬਾ ਜੀ ਨੂੰ ਸਜਦਾ ਕਰਨ ਵਾਸਤੇ ਆਏ ਆ। ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਸਮੂਹ ਕਮੇਟੀ ਵੱਲੋਂ ਜੀ।
ਧੰਨਵਾਦ। ਹਾਂਜੀ ਪ੍ਰਧਾਨ ਜੀ, ਮੇਲਾ ਪਿੰਡ ਦੇ ਵਿੱਚ ਤੇ ਗਰਮੀ ਦੇ ਬਾਵਜੂਦ ਗੁਰੂ ਘਰ ਵੱਡੀ ਗਿਣਤੀ ਸੰਗਤ ਪਹੁੰਚੀ, ਕੀ ਪਿੰਡ ਵੱਲੋਂ ਬੋਲਦੇ ਹੋ, ਕਹਿਣਾ ਚਾਹੁੰਦੇ?
ਪਹਿਲਾਂ ਤਾਂ ਜੀ ਮੇਰੇ ਵੱਲੋਂ ਸਾਰੇ ਵੀਰਾਂ ਨੂੰ ਤੇ ਤੁਹਾਨੂੰ ਪੱਤਰਕਾਰਾਂ ਨੂੰ ਧੰਨਵਾਦ ਜੀ, ਤੁਸੀਂ ਸਾਡੇ ਪਿੰਡ ਵਿੱਚ ਸਾਡੇ ਬਾਬੇ ਕਾਲੇ ਸ਼ਾਹ ਦੇ ਮੇਲੇ ਤੇ ਪੁੱਜੇ ਜੇ। ਸਾਰੀ ਪੱਤਰਕਾਰ ਟੀਮ ਦਾ ਬਹੁਤ ਜੀ ਆਇਆਂ, ਕਿ ਸਾਡੀ ਆਵਾਜ਼ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸਾਂ ਪਹੁੰਚਾਉਣੀ ਆ। ਇਸ ਮੇਲੇ ਨੂੰ ਵੀ ਸਹਿਯੋਗ ਜਿਹੜਾ ਵਿਦੇਸ਼ਾਂ ਦੇ ਵਿੱਚੋਂ ਬਹੁਤ ਮਿਲ ਰਿਹਾ ਜੀ। ਜਿੰਨੇ ਸਾਡੇ ਪਿੰਡ ਦੇ ਬੱਚੇ ਗਏ ਆ ਜੀ, ਕਿਸੇ ਨੇ ਕੌਡੀ ਦਾ ਜ਼ਿੰਮੇਵਾਰੀ ਲਈ ਆ, ਕਿਸੇ ਨੇ ਕੋਈ ਗਾਉਣ ਵਾਲੀ ਦੀ ਲਈ ਆ, ਲੱਖਾਂ ਰੁਪਈਆ ਜਿਹੜੇ ਆ ਉਹਨਾਂ ਨੇ ਇੱਕ ਇੱਕ ਬੰਦੇ ਨੇ ਜ਼ਿੰਮੇਵਾਰੀ ਲਈ ਆ ਵੀ ਜਿੰਨਾ ਵੀ ਖਰਚਾ ਹੁੰਦਾ ਪਕੌੜਿਆਂ ਦੇ ਸਭ ਕਾਸੇ ਤੇ ਕਰੋ। ਉਹਨਾਂ ਦਾ ਧੰਨਵਾਦ ਕਰਦੇ ਤੇ ਗੁਰੂ ਮਹਾਰਾਜ ਅਗਾੜੀ ਉਹਨਾਂ ਦੇ ਅਗਾੜੀ ਅਰਦਾਸ ਵੀ ਕਰਦੇ ਵੀ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਜਿਹੜੀ ਰਹਿ ਗਈ ਜੀ ਮੇਲੇ ਦੀ ਗੱਲ, ਮੈਂ ਲਗਭਗ 72 ਸਾਲ ਦੀ ਉਮਰ ਹੋ ਗਈ ਜੀ ਮੇਰੀ। ਤੇ 12 ਸਾਲ ਤੁਸੀਂ ਵਿੱਚੋਂ ਛੱਡ ਲਓ, 60 ਸਾਲ ਹੋ ਗਏ ਜੀ ਮੈਨੂੰ ਮੇਲਾ ਵੇਖਣ ਡਏ ਨੂੰ। ਇਹ ਹਰ ਵਾਰ ਜਦੋਂ 20 ਹਾੜ ਨੂੰ ਮੇਲਾ ਲੱਗਦਾ ਜੀ, ਪਹਿਲਾਂ ਇੱਥੇ ਛੋਟੀ ਜਿਹੀ ਇੱਕ ਮਸੀਤ ਹੁੰਦੀ ਸੀ ਜੀ ਤੇ 10 ਕੁ ਮਰਲੇ ਥਾਂ ਸੀ, ਪਰ ਸਾਡੇ ਪਿੰਡ ਦੇ ਸਹਿਯੋਗ ਦੇ ਨਾਲ ਵਧਦਿਆਂ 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 ਹੁਣ ਇਸ ਵੇਲੇ 4-5 ਏਕੜ ਜ਼ਮੀਨ ਜਿਹੜੀ ਉਹ ਗੁਰੂ ਘਰ ਦੇ ਥੱਲੇ ਆਈ ਹੈ ਜੀ। ਤੇ ਬੜਾ ਜ਼ਿਆਦਾ ਸਹਿਯੋਗ ਕਰਦੇ ਆ। ਇੱਥੇ ਭਾਵੇਂ ਸਾਡੇ ਕੋਈ ਅੰਮ੍ਰਿਤਧਾਰੀ ਸਿੰਘ ਵੀ ਆ, ਉਹ ਵੀ ਇਸ ਪੀਰ ਨੂੰ ਕੋਈ ਮਾੜਾ ਨਹੀਂ ਆਂਹਦਾ।
ਮਤਲਬ ਕਿਆ ਬਾਤਾਂ ਮੈਂ ਨਾ ਵੀ ਇਹ ਸਾਰੇ ਆਪੋ ਆਪਣੇ ਧਰਮਾਂ ਨੂੰ ਮੰਨਣ ਵਾਲੇ, ਪਰ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਆਂਹਦੇ। ਜੇ ਸਾਡੇ ਕੋਈ ਮਾਤਾ ਜੀ ਨੂੰ ਮੰਨਣ ਵਾਲੇ ਆ, ਉਹ ਵੀ ਉਹਨਾਂ ਨੂੰ ਸਾਰਾ ਚੰਗੇ ਆਂਹਦੇ ਆ। ਸਾਰੇ ਇੱਕ ਦੂਜੇ ਨਾਲ ਧਰਮਾਂ ਦੇ ਰਲ ਕੇ ਚੱਲਣ ਵਾਲੇ ਲੋਕ ਆ ਜੀ ਸਾਡੇ। ਬਹੁਤ ਖੁੱਲ੍ਹੇ ਦਿਲ ਵਾਲੇ, ਵੱਡੇ ਦਿਲ ਵਾਲੇ ਸਾਡੇ ਸਭਰਾ ਦੇ ਲੋਕ ਆ ਜੀ। ਤੇ ਜਿਹੜੇ ਪਾਸੋਂ ਸੰਗਤ ਆਉਂਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਤੁਹਾਂ ਅੱਗੇ ਨਸ਼ਿਆਂ ਦੀ ਗੱਲ ਕੀਤੀ ਆ, ਅਸੀਂ ਤੇ ਕਦੇ ਨਸ਼ੇ ਸੁਣੇ ਨਹੀਂ। ਜਦੋਂ ਕਦੇ ਛੋਟੇ ਮੋਟੇ ਮੇਲੇ ਆਉਂਦੇ, ਉਦੋਂ ਪਹਿਲਾਂ ਜਾ ਕੇ ਕਬੱਡੀਆਂ ਖੇਡਣ ਲੱਗ ਪੈਣੀਆਂ, ਤੀਆਂ ਦੇ ਕਬੱਡੀਆਂ ਖੇਡਣ ਲੱਗ ਪੈਣੀਆਂ, ਵੀ ਵੱਡੇ ਮੇਲੇ 'ਚ ਵੀ ਕਬੱਡੀ ਖੇਡਣੀ ਆ। ਤੇ ਜਾਂ ਕਿਸੇ ਤੋਂ ਗੁੱਟ ਛਡਾਉਣਾ, ਜਾਂ ਕਿਸੇ ਨੂੰ ਮਤਲਬ ਆਖਣਾ ਵੀ ਆਪਾਂ ਭੱਜ ਕੇ ਵੇਖ ਲਈਏ, ਛਾਲ ਲਾ ਕੇ ਵੇਖ ਲਈਏ, ਸਾਨੂੰ ਤੇ ਪਤਾ ਨਹੀਂ ਹੁੰਦਾ ਨਸ਼ੇ ਹੁੰਦੇ ਆ। ਪਰ ਹੁਣ ਸਾਡੀ ਪੀੜ੍ਹੀ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਕਾਰਪੋਰੇਟ ਘਰਾਣਿਆਂ ਨੇ ਪਾਇਆ। ਮੈਂ ਕਹੂੰਗਾ ਵੀ ਸਾਡੀ ਧਰਤੀ ਮਾਤਾ ਨੂੰ ਮੰਨਣ ਵਾਸਤੇ ਨਸ਼ੇ ਤੇ ਹੁਣ ਵੀ ਬੰਦ ਹੋ ਸਕਦੇ ਆ। ਜੇ ਕਰੋੜਾਂ ਰੁਪਈਆਂ ਦੀ, ਅਰਬਾਂ ਰੁਪਈਆਂ ਦੀ ਜਿਹੜੀ ਅਡਾਨੀਆਂ ਅੰਬਾਨੀਆਂ ਦੀ ਉਧਰੋਂ ਹੀਰੋਇਨ ਤੇ ਸਮੈਕ ਆਈ, ਉਹਦਾ ਤਾਂ ਪਤਾ ਨਹੀਂ ਲੱਗਾ ਕਿੱਥੇ ਆ। ਇਹ ਕਰਕੇ ਮੈਂ ਤੇ ਵੀਰਾਂ ਨੂੰ, ਨਗਰਦਿਆਂ ਨੂੰ ਬੇਨਤੀ ਕਰੂੰਗਾ ਤੇ ਸਾਰੇ ਪਰਿਵਾਰਾਂ ਨੂੰ, ਸਾਰੇ ਬਾਹਰ ਦੇ ਲੋਕਾਂ ਨੂੰ ਵੀ ਤੁਸੀਂ ਆਪ ਹੀ ਇਹ ਤੋਂ ਬਚੋ, ਇਹਨਾਂ ਲੋਕਾਂ ਨੇ ਤੁਹਾਨੂੰ ਇਹਨਾਂ ਤੋਂ ਬਚਾਉਣਾ ਨਹੀਂਗਾ। ਸਿਆਸਤ ਤੇ ਬਹੁਤਾ ਨਾ ਰੱਖੋ, ਗੁਰੂ ਮਹਾਰਾਜ ਤੇ ਓਟ ਆਸਰਾ ਰੱਖੋ।
ਧੰਨਵਾਦ। ਦੇ ਨਾਲ ਨਾਲ NRI ਸਹਿਯੋਗਾਂ ਦੇ ਨਾਲ ਮੇਲਾ ਮਨਾਇਆ ਜਾ ਰਿਹਾ ਹੈ, ਕੀ ਭਾਵਨਾਵਾਂ, ਕੀ ਸੰਦੇਸ਼ ਹੈ?
ਇਹ ਜੀ ਆਪਣਾ ਮੇਰਾ ਸਾਬਕਾ ਸਰਪੰਚ ਸਰਦਾਰ ਸੁਰਜੀਤ ਸਿੰਘ।
ਜੀ ਜੀ।
ਤੇ ਅਸੀਂ ਪਿੰਡ ਬਾਬੇ ਕਾਲੇ ਸ਼ਾਹ ਦਾ ਮੇਲਾ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਬੜੀ ਧੂਮ ਧਾਮ ਦੇ ਨਾਲ, ਕੋਈ ਪਾਰਟੀ ਬਾਜੀ ਨਹੀਂ, ਕੋਈ ਉੱਠ ਕੇ ਸਾਰਾ ਇਕੱਠੇ ਹੋ ਕੇ ਇਹ ਜਿਹੜਾ ਮੇਲਾ ਬਹੁਤ ਭਾਰੀ ਮਨਾਈਦਾ। ਤੇ ਇਸ ਕਰਕੇ ਬਾਹਰੋਂ ਸੰਗਤਾਂ ਆਉਂਦੀਆਂ, ਦੂਰੋਂ ਨੇੜਿਓਂ ਸਾਰੀਆਂ ਜਿਹੜੀਆਂ ਆ ਕੇ ਬੜੀ ਸ਼ਰਧਾ ਦੇ ਨਾਲ ਮੇਲਾ ਦੇਖ ਕੇ ਜਾਂਦੀਆਂ। ਤੇ ਮਹਾਰਾਜ ਬਾਬੇ ਕਾਲੇ ਸ਼ਾਹ ਦੀ ਮਿਹਰ ਆ, ਕਿਰਪਾ ਵਾ ਸਾਰੇ ਪਰਿਵਾਰ ਤੇ ਸਾਰੇ ਨਗਰ ਤੇ ਸਾਰੇ ਪਿੰਡ ਦੇ ਉੱਤੇ, ਚੜ੍ਹਦੀ ਕਲਾ।
ਸਰਪੰਚ ਸਾਹਿਬ, ਨਾਮੀ ਪਲੇਅਰ ਕਬੱਡੀ ਦੇ ਵੀ ਹਰ ਵਾਰ ਇਸ ਪਿੰਡ ਦੇ ਵਿੱਚ ਪਹੁੰਚਦੇ ਆ। ਨੌਜਵਾਨਾਂ ਨੂੰ ਕੀ ਅਪੀਲ ਰਹਿਣੀ ਚਾਹੀਦੀ ਹੈ ਇਸ ਮੇਲੇ ਤੋਂ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜਿਹੜਾ ਉਹਨਾਂ ਦਾ ਰੁਝਾਨ ਹੋਵੇ?
ਉਹ ਤੇ ਚਾਹੀਦਾ ਹੀ ਹੈ ਜੀ, ਇਹ ਆਪਣਾ ਵੀ ਨਸ਼ਿਆਂ ਨੂੰ ਛੱਡ ਕੇ ਜਿਹੜੇ ਨੌਜਵਾਨ, ਤੇ ਇਹ ਸਰਕਾਰ ਨੂੰ ਥੋੜ੍ਹਾ ਚਾਹੀਦਾ ਵੀ ਨੌਜਵਾਨਾਂ ਨੂੰ ਨਸ਼ੇ ਤੋਂ ਛੱਡ ਕੇ ਤੇ ਖੇਡਾਂ ਵੱਲ ਧਿਆਨ ਦੇਣ। ਤੇ ਖੇਡਾਂ ਦੇ ਵਿੱਚ ਕੋਈ ਅਗਰ ਮਾਣ ਹੋਵੇ, ਮਾਣ ਹੋਵੇ ਤੇ ਉਹ ਬੱਚਿਆਂ ਦਾ ਮਨ ਉੱਧਰ ਲੱਗੇ ਵੀ ਸਾਨੂੰ ਕੁਛ ਨਾ ਕੁਛ ਸਾਡੀ ਮਾਨਤਾ ਹੁੰਦੀ ਹੈ ਜੀ, ਹੌਸਲਾ ਅਫਜ਼ਾਈ ਹੋਵੇ। ਇਸ ਕਰਕੇ ਵੀ ਨਗਰ ਨੂੰ ਸਾਰੇ ਨੂੰ ਰਲ ਮਿਲ ਕੇ, ਸਾਰੇ ਸਰਕਾਰ ਨੂੰ ਵੀ ਨਾਲ ਰਲ ਮਿਲ ਕੇ ਸਹਿਯੋਗ ਦੇਣਾ ਚਾਹੀਦਾ। ਤੇ ਬੱਚਿਆਂ ਦੀ ਜਿਹੜੀ ਭਵਿੱਖ ਆ ਵੀ ਸਿੱਧੀ ਨਸ਼ਿਆਂ ਤੋਂ ਰਹਿਤ ਹੋ ਕੇ ਆਦੀ ਜਿਹੜੀ ਆ।
ਸਰਪੰਚ ਸਾਹਿਬ, ਸਮੁੱਚੀ ਕਮੇਟੀ ਵੱਲੋਂ ਤੇ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਵੱਲੋਂ, ਸਮੁੱਚੇ ਪਿੰਡ ਵੱਲੋਂ ਜਿਹੜੀ ਆਈ ਹੋਈ ਸੰਗਤ ਆ, ਉਹਨੂੰ ਧੰਨਵਾਦ ਦੇ ਰੂਪ ਚ ਕੀ ਕਹਿਣਾ?
ਹਾਂਜੀ, ਆਹ ਜਿਹੜੀ ਬਾਹਰੋਂ ਆਈ ਸੰਗਤ, ਜਿਹੜੇ ਪਿੰਡ ਦੇ ਸਾਰੇ ਭੈਣਾਂ ਭਰਾ, ਭੈਣਾਂ, ਮਾਵਾਂ ਧੀਆਂ ਆ ਜਿਹੜੇ, ਇਹਨਾਂ ਨੂੰ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਹਾਂ।
ਹਰ ਵਾਰ ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ ਸਾਰੇ?
ਹਾਂਜੀ, ਸਹਿਯੋਗ ਕਰਦੇ ਰਹਿਣਗੇ।
ਰਣਜੀਤ ਸਿੰਘ ਜੀ।
ਅੱਜ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਜਿਹੜਾ ਮੇਲਾ ਮਨਾਇਆ ਜਾ ਰਿਹਾ, ਤਾਂ ਕੀ ਕਹਿਣਾ ਚਾਹੋਗੇ?
2 ਮਿੰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਪੀਰ ਬਾਬਾ ਕਾਲੇ ਸ਼ਾਹ ਵਲੀ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ 19 ਤੇ 20 ਹਾੜ ਨੂੰ ਮਨਾਇਆ ਜਾਂਦਾ ਜੀ। ਤੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ ਤੇ ਮੇਲੇ ਦਾ ਆਨੰਦ ਮਾਣੋ ਜੀ।
ਗਰਮੀ ਦੇ ਬਾਵਜੂਦ ਵੱਡੀ ਗਿਣਤੀ ਸੰਗਤ ਪਹੁੰਚੀ ਹੈ। ਸਹਿਯੋਗੀ ਸੱਜਣਾਂ ਦਾ ਧੰਨਵਾਦ ਕਰਦੇ ਹੋਏ, ਸੰਗਤ ਦਾ ਧੰਨਵਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ?
ਗਰਮੀ ਬਹੁਤ ਆ ਜੀ।
ਜੀ ਜੀ।
ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ NRI ਵੀਰਾਂ ਦਾ ਤੇ ਜਿਨ੍ਹਾਂ ਵੀਰਾਂ ਨੇ ਸਹਿਯੋਗ ਦੇ ਨਾਲ ਕਲਾਕਾਰਾਂ ਦੀ ਸੇਵਾ ਕੀਤੀ ਆ, ਉਹਨਾਂ ਵੀਰਾਂ ਦਾ, NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ, ਸਮੂਹ ਨਗਰ ਪੰਚਾਇਤ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਜੀ, ਕਮੇਟੀ ਵੱਲੋਂ ਸੰਗਤ ਦੇ ਸੁਵਿਧਾ ਦੇ ਲਈ ਜਿਹੜਾ ਕੀ ਕੀ ਸਹੂਲਤਾਂ ਜਿਹੜੀਆਂ ਮੇਲੇ ਦੌਰਾਨ ਲੱਗੀਆਂ ਨੇ?
ਕਮੇਟੀ ਵੱਲੋਂ ਜੀ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਜੀ, ਜੂਸ ਦਾ ਲੰਗਰ ਲੱਗਾ ਏ, ਪਕੌੜਿਆਂ ਦਾ ਲੰਗਰ ਲੱਗਾ ਏ ਜੀ, ਲੰਗਰ ਚੱਲ ਰਿਹਾ, ਲੰਗਰ ਅਤੁੱਟ ਵਰਤ ਰਿਹਾ ਜੀ। ਹਾਂਜੀ।
ਹਾਂਜੀ, ਬਹੁਤ ਹੀ ਪੀਰ ਬਾਬਾ ਕਾਲਾ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਜੀ। ਬੜੀ ਦੂਰਾਂ ਦੂਰਾਂ ਤੋਂ ਸੰਗਤਾਂ ਪਹੁੰਚ ਰਹੀਆਂ ਵਾ, ਲਾਗੋ ਲਾਗੋ ਪਿੰਡਾਂ ਦੇ ਵਿੱਚੋਂ ਸੰਗਤਾਂ ਪਹੁੰਚ ਰਹੀਆਂ ਵਾ। ਬਾਹਰਲੇ ਜਿਹੜੇ ਵੀਰ ਬੈਠੇ, ਉਹਨਾਂ ਦਾ ਬਹੁਤ ਸਹਿਯੋਗ ਆ। ਵੱਡੇ ਵੱਡੇ ਕਲਾਕਾਰ ਆ। ਅੱਜ ਬਲਕਾਰ ਨਖੀਲਾ, ਮਨਜਿੰਦਰ ਗੁਲਸ਼ਨ ਜੀ ਆ ਰਹੇ ਆ। ਉਹ ਹੁਣ ਜਿਹੜੇ ਉਹ ਜੈਲੀ ਜੀ ਲੱਗੇ ਹੋਏ ਆ। ਬਹੁਤ ਹੀ ਮੇਲਾ ਜਿਹੜਾ ਅੱਜ ਤੁਹਾਡੇ ਸਾਹਮਣੇ ਹੀ ਆ, ਬਹੁਤ ਭਰਿਆ ਵਾ, ਦੂਰੋਂ ਦੂਰੋਂ ਬਹੁਤ ਜ਼ਿਆਦਾ ਸੰਗਤ ਆ ਰਹੀ ਆ। ਜੂਸ ਦਾ ਲੰਗਰ ਲਾਇਆ ਹੋਇਆ ਵਾ, ਠੀਕ ਆ ਜੀ, ਪਾਣੀ ਦਾ ਪ੍ਰਬੰਧ ਪੂਰਾ ਕੀਤਾ ਹੋਇਆ ਵਾ, ਜਨਰੇਟਰਾਂ ਦਾ ਪੂਰਾ ਪ੍ਰਬੰਧ ਆ, ਵੱਡੇ ਵੱਡੇ ਕੂਲਰ ਜਿਹੜੇ ਪਾਣੀ ਤੋਂ ਵਿੱਚ ਲਾ ਕੇ ਜਿਹੜੇ ਸਾਰਾ ਕੁਝ ਕੀਤਾ ਗਿਆ ਜੀ।
ਧੰਨਵਾਦ।